ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Jobs and Career ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵੱਡਾ ਅਪਡੇਟ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਮੈਡੀਕਲ ਭਰਤੀ ਦੇ ਲਈ ਬਹੁਤ ਵੱਡਾ ਅਪਡੇਟ ਜਾਰੀ ਹੋਇਆ। ਗਿਆਰਾਂ ਸੌ ਪਲੱਸ ਪੋਸਟਾਂ ਜੋ ਮੈਡੀਕਲ ਦੇ ਸੰਬੰਧ ਵਿੱਚ ਜਾਰੀ ਕੀਤੀਆਂ ਜਾਣੀਆਂ, ਤਾਂ ਉਹਦੇ ਸੰਬੰਧ ਵਿੱਚ ਆਪਾਂ ਤੁਹਾਡੇ ਲਈ ਅਪਡੇਟ ਲੈ ਕੇ ਆਏ ਹਾਂ। ਪੂਰੀ ਜਾਣਕਾਰੀ ਆਪਾਂ ਵੀਡੀਓ 'ਚ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਦਿਓ। ਜਿਹੜੇ ਵੀਰਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਪੋਸਟਾਂ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਵੱਲੋਂ ਪਿਛਲੇ ਦੋ ਮਹੀਨਿਆਂ ਦੇ ਵਿੱਚ ਵੱਖ-ਵੱਖ ਵਿਭਾਗਾਂ ਦੇ ਵਿੱਚ ਰੈਗੂਲਰ ਕੰਟਰੈਕਟ ਬੇਸਡ ਵੱਖ-ਵੱਖ ਪੋਸਟਾਂ ਜਾਰੀ ਕੀਤੀਆਂ ਗਈਆਂ, ਜਿਹਦੀ ਡਿਟੇਲਡ ਜਾਣਕਾਰੀ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਉਹਨਾਂ ਦੇ ਵੀਡੀਓ ਦਿੱਤੇ ਹੋਏ ਆ। ਪੂਰੀ ਜਾਣਕਾਰੀ ਲੈ ਕੇ ਪੋਸਟਾਂ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਅੱਜ ਦੇ ਅਪਡੇਟ ਦੀ ਗੱਲ ਕਰ ਲੈਂਦੇ ਆ ਜੀ। ਅੱਜ ਦਾ ਜੋ ਇਹ ਅਪਡੇਟ ਹੈ, ਗਿਆਰਾਂ ਸੌ ਬਾਨਵੇਂ ਪੋਸਟਾਂ ਹੈ ਜੋ G M C H Government Medical College and Hospital Chandigarh ਵੱਲੋਂ ਇਹ ਅਪਡੇਟ ਆ ਦਿੱਤਾ ਗਿਆ ਜੀ। ਇਹਨਾਂ ਵੱਲੋਂ ਗਿਆਰਾਂ ਸੌ ਬਾਨਵੇਂ ਪੋਸਟਾਂ ਜਾਰੀ ਕੀਤੀਆਂ ਜਾਣੀਆਂ, ਜਿਹਦੇ ਵਿੱਚ ਨਰਸਿੰਗ ਆਫੀਸਰ ਇੱਕ ਹਜ਼ਾਰ ਨੱਬੇ ਪੋਸਟਾਂ ਰਹਿਣਗੀਆਂ, ਸੀਨੀਅਰ ਨਰਸਿੰਗ ਆਫੀਸਰ ਤਿਹੱਤਰ ਪੋਸਟਾਂ ਰਹਿਣਗੀਆਂ, ਅਸਿਸਟੈਂਟ ਨਰਸਿੰਗ ਸੁਪਰਿੰਟੈਂਡੈਂਟ ਇੱਕ ਪੋਸਟ ਰਹਿਣ ਵਾਲੀ ਹੈ, ਡੇਟਾ ਐਂਟਰੀ ਆਪਰੇਟਰ ਨੌਂ ਪੋਸਟਾਂ ਹੋਣਗੀਆਂ, ਕੰਪਿਊਟਰ ਆਪਰੇਟਰ ਤਿੰਨ ਪੋਸਟਾਂ ਰਹਿਣ ਵਾਲੀਆਂ, ਸਿਸਟਮ ਐਨਾਲਿਸਟ ਇਹਦੇ ਲਈ ਇੱਕ ਪੋਸਟ ਰਹਿਣ ਵਾਲੀ ਹੈ ਜੀ। ਤਾਂ ਵੱਖ-ਵੱਖ ਪੋਸਟਾਂ ਜੀ, ਟੋਟਲ ਪੋਸਟਾਂ ਗਿਆਰਾਂ ਸੌ ਬਾਨਵੇਂ ਰਹਿਣਗੀਆਂ ਜੀ। ਇਹਨਾਂ ਪੋਸਟਾਂ ਦੇ ਲਈ ਉਮਰ ਸੀਮਾ ਇਹਨਾਂ ਵੱਲੋਂ ਅਠਾਰਾਂ ਤੋਂ ਚਾਲੀ ਸਾਲ ਰੱਖੀ ਜਾਣੀ ਹੈ ਜੀ, ਤੇ ਵੱਖ-ਵੱਖ ਕੈਟਾਗਰੀ ਅਨੁਸਾਰ ਏਜ ਰਿਲੈਕਸੇਸ਼ਨ ਵੀ ਰਹੂਗਾ। ਤੇ ਪੇ ਸਕੇਲ ਇਹਨਾਂ ਵੱਲੋਂ ਲੈਵਲ ਸੱਤ ਦੇ ਅਨੁਸਾਰ ਚੁਤਾਲੀ ਹਜ਼ਾਰ ਨੌਂ ਸੌ ਤੋਂ ਲੈ ਕੇ ਇੱਕ ਲੱਖ ਸਤੱਤਰ ਹਜ਼ਾਰ ਪੰਜ ਸੌ ਤੱਕ ਰਹੂਗਾ ਜੀ ਨਰਸਿੰਗ ਆਫੀਸਰ ਦੀ ਪੋਸਟ ਦੇ ਲਈ। ਤਾਂ ਇਹ ਜੀ ਬਹੁਤ ਵੱਡਾ ਅਪਡੇਟ। ਮੈਡੀਕਲ ਸਟੂਡੈਂਟਸ, ਮੈਡੀਕਲ ਯੋਗਤਾ ਰੱਖਣ ਵਾਲੇ ਵਿਦਿਆਰਥੀ ਉਮੀਦਵਾਰ ਇਸ ਅਪਡੇਟ ਨੂੰ ਜ਼ਰੂਰ ਨੋਟ ਕਰਨ ਤੇ ਇਹਨਾਂ ਪੋਸਟਾਂ ਦੇ ਲਈ ਆਪਣੀ ਤਿਆਰੀ ਹੈ ਹੁਣੇ ਤੋਂ ਸ਼ੁਰੂ ਕਰ ਸਕਦੇ ਹੋ ਤੇ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਇਹਨਾਂ ਪੋਸਟਾਂ ਦੇ ਸੰਬੰਧ ਵਿੱਚ ਇਹਨਾਂ ਦੀ ਵੈਬਸਾਈਟ ਹੈ ਜੋ ਉਹਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਹੈ। ਜਿਵੇਂ ਹੀ ਇਹਨਾਂ ਵੱਲੋਂ ਨੋਟੀਫਿਕੇਸ਼ਨ ਡਿਟੇਲ ਜਾਰੀ ਹੁੰਦਾ, ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ। ਧੰਨਵਾਦ ਜੀ।